ਕੋਕੋ। ਖੜ੍ਹ ਜਾ, ਖੜ੍ਹ ਜਾ ਪੁੱਤ, ਖੜ੍ਹ ਜਾ। ਬਈ ਬਹੁਤ ਸਿਆਣਾ ਜੀ, ਬਹੁਤ ਸਿਆਣਾ। ਚਲੋ, ਚਲੋ, ਸ਼ਾਬਾਸ਼। ਚੱਲ ਰੱਖ ਦੇ ਉੱਥੇ ਜਾ ਕੇ, ਉੱਧਰ ਰੱਖ ਦੇ ਪਰਾਂ। ਦੇਖੋ ਯਾਰ, ਹੁਣ ਨਸਲ ਆਪਾਂ ਕਹਿ ਦਿੰਦੇ ਆ, ਬਸ ਐਂ ਬਹਿ ਗਿਆ। ਹੁਣ ਜਿੰਨਾ ਚਿਰ ਮੈਂ ਕੋਈ ਖਾਣ ਨੂੰ ਨਹੀਂ ਦਿੰਦਾ, ਓਨਾ ਚਿਰ ਮੈਨੂੰ ਇਹਨੇ ਅਖ਼ਬਾਰ ਨਹੀਂ ਦੇਣਾ। ਲੈ ਦੇ ਦੇ ਮੈਨੂੰ, ਲੈ ਫੜ। ਫਿਰ ਇਹ ਬਦਾਮ ਖਾਂਦਾ। ਲੈ। ਚੱਲ, ਛੱਡਦਾ ਕਿ ਨਹੀਂ? ਬਹੁਤ ਸਿਆਣਾ ਪੁੱਤ ਮੇਰਾ, ਬਹੁਤ ਸਿਆਣਾ, ਬਹੁਤ ਸਿਆਣਾ, ਬਹੁਤ ਸਿਆਣਾ। ਚਲ। ਨਹੀਂ ਪਤਾ। ਲੋਕੀ ਕਹਿੰਦੇ ਵੀ ਗਾਂਧੀ ਦੀ ਬੱਕਰੀ ਬਦਾਮ ਖਾਂਦੀ ਸੀ ਤੇ ਗਾਂਧੀ ਗਰੀਬੀ ਨੇ। ਮੈਂ ਕਿਹਾ ਅਸੀਂ ਤਾਂ ਕੋਈ ਵੀ ਇਹੋ ਜਿਹੇ ਪਖੰਡ ਨਹੀਂ ਕਰਦੇ, ਸਾਡਾ ਤਾਂ ਕੁੱਤਾ ਬਦਾਮ ਖਾਂਦਾ ਤੇ ਖਾਂਦਾ ਭਾਈ। ਲਓ ਜੀ, ਕੋਕੋ ਬਦਾਮ ਖਾਂਦਾ ਹੈ। ਲੈ ਵੀ ਪੁੱਤ, ਸ਼ਾਬਾਸ਼, thank you, thank you.